ਦਿਨ ਦਿਹਾੜੇ ਰਸੋਈ ਵਿੱਚ ਹੋ ਗਿਆ ਕਾਂਡ, ਸਾਰੇ ਹੀ ਪਰਿਵਾਰ ਨੂੰ ਪਈਆਂ ਭਾਜੜਾਂ। ਅਕਸਰ ਹੀ ਕਦੇ-ਕਦੇ ਤਾਂ ਜੱਗੋਂ ਤੇਰ੍ਹਵੀਂ ਹੋ ਜਾਂਦੀ ਹੈ, ਜਿਵੇਂ ਕਿ ਇਸ ਪਰਿਵਾਰ ਨਾਲ ਹੋਇਆ। ਦਰਅਸਲ ਇਸ ਪਰਿਵਾਰ ਦੀ ਔਰਤ ਜਦੋਂ ਰਸੋਈ ਵਿੱਚ ਦੁਪਹਿਰੇ ਚਾਹ ਬਣਾ ਰਹੀ ਸੀ ਤਾਂ ਇੱਕ ਬਾਂਦਰ ਇੱਕੋਦਮ ਰਸੋਈ ਦੇ ਅੰਦਰ ਆ ਜਾਂਦਾ ਏ, ਜਿਸ ਨੂੰ ਦੇਖ ਕੇ ਔਰਤ ਡਰ ਕੇ ਚੀਕਾਂ ਮਾਰਦੀ ਬਾਹਰ ਨਿਕਲ ਜਾਂਦੀ ਏ। ਚੀਕਾਂ ਸੁਣਦੀ ਸਾਰ ਸਾਰਾ ਹੀ ਟੱਬਰ ਭੱਜ ਕੇ ਆਉਂਦਾ ਏ ਅਤੇ ਜਦੋਂ ਪਤਾ ਲੱਗਦਾ ਏ ਕਿ ਰਸੋਈ ਵਿੱਚ ਇੱਕ ਬਾਂਦਰ ਵੜ ਗਿਆ ਤਾਂ ਪਹਿਲਾਂ ਤਾਂ ਪਰਿਵਾਰ ਸੋਚਦਾ ਹੈ ਕਿ ਆਮ ਗੱਲ ਏ, ਬਾਂਦਰ ਆਪੇ ਬਾਹਰ ਨਿਕਲ ਜਾਊ, ਪਰ ਇਹ ਬਾਂਦਰ ਬਾਹਰ ਨਿਕਲਣ ਦੀ ਬਜਾਏ ਰਸੋਈ ਤੇ ਕਬਜ਼ਾ ਕਰਕੇ ਬੈਠ ਜਾਂਦਾ ਏ, ਸਾਰਾ ਹੀ ਸਮਾਨ ਚੱਕ-ਚੱਕ ਸੁੱਟਣ ਲੱਗ ਜਾਂਦਾ ਏ, ਰਸੋਈ ਵਿੱਚ ਗਾਹ ਪਾ ਦਿੰਦਾ ਏ। ਪਰਿਵਾਰ ਜਿੰਨਾ ਇਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਦਾ ਏ, ਓਨਾ ਹੀ ਜ਼ਿਆਦਾ ਸਮਾਨ ਖੰਡਾਉਣ ਲੱਗ ਜਾਂਦਾ। ਜਦੋਂ ਪਰਿਵਾਰ ਇਸ ਨੂੰ ਕੱਢਣ ਲਈ ਸੋਟੀ ਲਿਆਉਂਦਾ ਏ ਤਾਂ ਇਹ ਦੰਦ ਕੱਢ-ਕੱਢ ਕੇ ਸਾਰਿਆਂ ਨੂੰ ਡਰਾ ਕੇ ਉੱਥੋਂ ਭਜਾ ਦਿੰਦਾ ਏ। ਤਕਰੀਬਨ ਪੰਜ ਘੰਟੇ ਇਹ ਬਾਂਦਰ ਰਸੋਈ ਤੇ ਆਪਣਾ ਕਬਜ਼ਾ ਰੱਖਦਾ ਏ ਤੇ ਫਿਰ ਆਪੇ ਹੀ ਚਲਿਆ ਜਾਂਦਾ ਏ। ਸੋ ਇਹ ਰਸੋਈ ਬਾਂਦਰ ਤੇ ਇਸ ਪਰਿਵਾਰ ਵਿਚਾਲੇ ਜੰਗ ਦਾ ਮੈਦਾਨ ਬਣ ਗਈ ਸੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।